ਤਾਂ ਉਧਰ ਗੱਲਬਾਤ ਕਰੀਏ ਤਾਂ ਸੂਬਾ ਸਰਕਾਰ ਵੱਲੋਂ ਨਵੇਂ ਪ੍ਰਭਾਵਿਤ ਜ਼ਿਲ੍ਹਾ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਗੜ੍ਹਸ਼ੰਕਰ ਨੂੰ ਨਾਲ ਮਿਲਾਉਣ ਦੇ ਵਿੱਚ ਚੱਲ ਰਹੀ ਚਰਚਾ ਤੇ ਵਿਧਾਇਕ ਗੜ੍ਹਸ਼ੰਕਰ ਵੱਲੋਂ ਇਸ ਮੁੱਦੇ ਤੇ ਸਪਸ਼ਟੀਕਰਨ ਨਾ ਦੇਣ ਦੇ ਰੋਸ ਵਜੋਂ ਅੱਜ ਗੜ੍ਹਸ਼ੰਕਰ ਦੇ ਸਮੂਹ ਵਕੀਲਾਂ ਵੱਲੋਂ ਸ਼ਹਿਰ ਦੇ ਵਿੱਚ ਰੋਸ ਮਾਰਚ ਕਰਨ ਉਪਰੰਤ ਪੰਜਾਬ ਸਰਕਾਰ ਦਾ ਪੁਤਲਾ ਸਾੜ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਗੱਲਬਾਤ ਕਰਦੇ ਹੋਏ ਐਡਵੋਕੇਟ ਪੰਕਜ ਕਿਰਪਾਲ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸ਼੍ਰੀ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੇ ਲਈ ਤਹਿਸੀਲ ਗੜ੍ਹਸ਼ੰਕਰ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ, ਜਿਸ ਦੀ ਇਸ ਇਲਾਕੇ ਵਿੱਚ ਪੂਰਨ ਤੌਰ ਤੇ ਚਰਚਾ ਛਿੜੀ ਹੋਈ ਹੈ ਅਤੇ ਜਿਸ ਦੇ ਵਿੱਚ ਸਮੂਹ ਰਾਜਨੀਤਿਕ ਪਾਰਟੀਆਂ ਵੱਲੋਂ ਸਾਂਝੇ ਤੌਰ ਤੇ ਮੀਟਿੰਗ ਸੱਦੀ ਗਈ ਸੀ। ਅਤੇ ਉਹਨਾਂ ਨੇ ਦੱਸਿਆ ਕਿ ਇਸ ਮੀਟਿੰਗ ਦੇ ਵਿੱਚ ਹਲਕਾ ਗੜ੍ਹਸ਼ੰਕਰ ਦੇ ਵਿਧਾਇਕ ਨੂੰ ਵੀ ਸੱਦਾ ਭੇਜਿਆ ਸੀ, ਪਰੰਤੂ ਮੌਜੂਦਾ ਵਿਧਾਇਕ ਜੈ ਕ੍ਰਿਸ਼ਨ ਰੋੜੀ ਨੇ ਮੀਟਿੰਗ ਤੇ ਪਹੁੰਚਣਾ ਮੁਨਾਸਿਬ ਨਹੀਂ ਸਮਝਿਆ। ਹੋਰ ਕੀ ਕੁਝ ਕਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਪੰਜਾਬ ਸਰਕਾਰ ਵੱਲੋਂ ਜਿਹੜਾ ਨਵਾਂ ਪ੍ਰਸਤਾਵਿਤ ਜ਼ਿਲ੍ਹਾ ਸ਼੍ਰੀ ਆਨੰਦਪੁਰ ਸਾਹਿਬ, ਜਿਹਦੇ ਵਿੱਚ ਗੜ੍ਹਸ਼ੰਕਰ ਨੂੰ ਰਲਾਉਣ ਦੀ ਤਜਵੀਜ਼ ਸਰਕਾਰ ਵੱਲੋਂ ਰੱਖੀ ਗਈ ਆ, ਉਹਦੇ ਵਿਰੋਧ ਵਿੱਚ ਅੱਜ ਸਾਡੇ ਵਕੀਲ ਭਾਈਚਾਰੇ ਨੇ ਪ੍ਰੋਟੈਸਟ ਕੀਤਾ ਆ। ਸਾਰੀਆਂ ਜਥੇਬੰਦੀਆਂ, ਭਾਵੇਂ ਸਿਆਸੀ ਆ ਭਾਵੇਂ ਸਮਾਜਿਕ ਆ, ਸਾਨੂੰ ਸਾਰਿਆਂ ਦਾ ਸਹਿਯੋਗ ਮਿਲ ਰਿਹਾ ਹੈ। ਆਮ ਪਬਲਿਕ ਵੀ ਸਾਡੇ ਨਾਲ ਆ, ਕਿਉਂਕਿ ਇਹ ਵਕੀਲਾਂ ਦਾ ਮਸਲਾ ਨਹੀਂ, ਇਹ ਆਮ ਲੋਕਾਂ ਦੇ ਹਿੱਤ ਦੀ ਗੱਲ ਆ। ਗੜ੍ਹਸ਼ੰਕਰ ਜਿਹੜੀ ਕਿ ਪੰਜਾਬ ਦੀ ਸਭ ਤੋਂ ਪੁਰਾਣੀ ਤਹਿਸੀਲ ਆ, ਉਹ ਆਪਣੇ ਆਪ 'ਚ ਇੱਕ ਜ਼ਿਲ੍ਹਾ ਬਣਨ ਦੇ ਕਾਬਲ ਹੈਗੀ ਆ ਤੇ ਉਹਨੂੰ ਤੋੜ ਕੇ ਬਾਰ-ਬਾਰ, ਪਹਿਲਾਂ ਬਲਾਚੌਰ ਸਾਡੇ ਤੋਂ ਤੋੜਿਆ, ਨਵਾਂ ਸ਼ਹਿਰ 'ਚ ਪਾ ਕੇ ਉਹਨੂੰ ਜ਼ਿਲ੍ਹਾ ਬਣਾਤਾ, ਹੁਣ ਸਾਨੂੰ ਤੋੜ ਕੇ ਆਨੰਦਪੁਰ ਸਾਹਿਬ 'ਚ ਪਾਉਣ ਦੀ ਸਰਕਾਰ ਵੱਲੋਂ ਤਜਵੀਜ਼ ਰੱਖੀ ਗਈ ਆ। ਮੈਂ ਸਮਝਦਾ ਕਿ ਬਹੁਤ ਮੰਦਭਾਗੀ ਗੱਲ ਆ। ਇਹਦੇ ਨਾਲ ਗੜ੍ਹਸ਼ੰਕਰ ਦਾ ਸਮਾਜਿਕ ਰੁਤਬਾ ਵੀ ਘਟੂਗਾ, ਗੜ੍ਹਸ਼ੰਕਰ ਦਾ ਜਿਹੜਾ ਇਕਨੋਮਿਕ ਨੁਕਸਾਨ ਵੀ ਹੈਗਾ ਆ। ਗੜ੍ਹਸ਼ੰਕਰ ਨੂੰ ਹਰ ਤਰ੍ਹਾਂ ਘਾਟਾ ਹੀ ਘਾਟਾ ਆ। ਇਹ ਗੜ੍ਹਸ਼ੰਕਰ ਨੂੰ ਤਬਾਹ ਕਰਨ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਆ। ਸਭ ਤੋਂ ਮੰਦਭਾਗੀ ਗੱਲ ਇਹ ਆ ਕਿ ਜਿਹੜਾ ਸਾਡਾ ਹਲਕੇ ਦਾ ਵਿਧਾਇਕ ਆ ਜੈ ਕਿਸ਼ਨ ਸਿੰਘ ਰੋੜੀ, ਉਹਨੂੰ ਅਸੀਂ ਵਕੀਲ ਭਾਈਚਾਰੇ ਦੇ ਲੋਕ ਜਾ ਕੇ ਮਿਲੇ ਸੀਗੇ। ਉਹਨੇ ਸਾਨੂੰ ਕਿਹਾ ਕੋਈ ਸਰਕਾਰ ਕੋਲ ਇੱਦਾਂ ਦੀ ਤਜਵੀਜ਼ੇ ਹੈਣੇਗੀ, ਕੋਈ ਸਰਕਾਰ ਦੀ ਇੱਦਾਂ ਦੀ ਗੱਲੇ ਹੈਣੇਗੀ। ਪਰ ਕੱਲ ਬ੍ਰਹਮ ਸ਼ੰਕਰ ਜੈਂਪੇ ਦੇ ਨਾਲ ਫੋਨ ਤੇ ਗੱਲ ਕਰਦੇ ਆ, ਜੋ ਉਹਨੇ ਲਫ਼ਜ਼ ਵਰਤੇ ਆ ਕਿ ਗੜ੍ਹਸ਼ੰਕਰ ਤਾਂ ਉੱਧਰ ਆਨੰਦਪੁਰ ਸਾਹਿਬ 'ਚ ਰਲ ਚੁੱਕਾ ਆ, ਆਨੰਦਪੁਰ ਸਾਹਿਬ ਜ਼ਿਲ੍ਹਾ ਬਣ ਚੁੱਕਾ ਆ। ਮੈਂ ਸਮਝਦਾ ਆ ਕਿ ਰੋੜੀ ਸਾਹਿਬ, ਤੁਹਾਨੂੰ ਜਿਹੜਾ ਵਿਧਾਇਕ ਬਣਾਇਆ ਉਹ ਗੜ੍ਹਸ਼ੰਕਰ ਦੇ ਲੋਕਾਂ ਨੇ ਬਣਾਇਆ। ਤੁਹਾਡੇ ਜਿਹੜੇ ਜਿਹੜੀ ਅੱਜ ਤੁਸੀਂ ਪਾਵਰ ਭੋਗਦੇ ਪਏ ਆ, ਜਿਹੜੀ ਸੱਤਾ ਭੋਗਦੇ ਪਏ ਆ, ਉਹ ਗੜ੍ਹਸ਼ੰਕਰ ਦੇ ਲੋਕਾਂ ਦੀ ਦੇਣ ਆ। ਉਹ ਤੁਸੀਂ ਕਿਤੇ ਆਨੰਦਪੁਰ ਸਾਹਿਬ ਤੋਂ ਜਾਂ ਹੁਸ਼ਿਆਰਪੁਰ ਤੋਂ ਜਾਂ ਕਿਤੋਂ ਹੋਰ ਨਹੀਂ ਐਮਐਲਏ ਬਣੇ, ਉਹ ਗੜ੍ਹਸ਼ੰਕਰ ਦੇ ਲੋਕਾਂ ਦੇ ਚੁਣੇ ਹੋ ਤੁਸੀਂ ਨੁਮਾਇੰਦੇ ਆ। ਤੁਹਾਡਾ ਧਰਮ ਬਣਦਾ ਸੀਗਾ, ਤੁਸੀਂ ਖੁਦ ਕਹਿੰਦੇ ਸੀਗੇ ਕਿ ਮੈਂ ਇੱਧਰਲੇ ਪਿੰਡ ਨਵਾਂ ਸ਼ਹਿਰ ਨਾਲ ਲਾਣੇ ਆ, ਉਹਨਾਂ ਨੂੰ ਲਾਗੇ ਪੈਂਦਾ। ਹੁਣ ਹੁਣ ਦੱਸੋ, ਆਨੰਦਪੁਰ ਸਾਹਿਬ ਨਾਲ ਲਾਣ ਲੱਗੇ ਆ, ਤੁਸੀਂ ਇੱਕ ਲਫ਼ਜ਼ ਕਿਉਂ ਨਹੀਂ ਬੋਲਦੇ ਪਏ?
ਐਮਐਲਏ ਦਾ ਧਰਮ ਬਣਦਾ ਸੀ, ਜੇ ਐਦਾਂ ਦੀ ਗੱਲ ਨਹੀਂ ਹੈਗੀ ਆ, ਉਹ ਮੀਡੀਆ ਬੁਲਾਉਂਦਾ, ਮੀਡੀਆ ਬੁਲਾ ਕੇ ਗੱਲ ਕਰਦਾ। ਰੋਜ਼ ਲਾਈਵ ਹੋ ਕੇ ਆਪਾਂ ਵੀਡੀਓ ਪਾਉਂਦੇ ਆ, ਇੱਕ ਵੀਡੀਓ ਇੱਥੇ ਹੀ ਪਾਉਂਦੇ, ਕੋਈ ਐਦਾਂ ਦੀ ਵੀ ਸਰਕਾਰ ਦੀ ਪ੍ਰਪੋਜ਼ਲ ਨਹੀਂ ਆ। ਪਰ ਰੌੜੀ ਸਾਹਿਬ, ਤੁਸੀਂ ਇੱਕ ਲਫ਼ਜ਼ ਨਹੀਂ ਬੋਲੇ ਕੱਲ, ਪਰ ਜੋ ਤੁਹਾਡਾ ਚਿਹਰਾ ਲੋਕਾਂ 'ਚ ਬੇਨਕਾਬ ਹੋਇਆ ਆ, ਤੁਸੀਂ ਜੋ ਗੜ੍ਹਸ਼ੰਕਰ ਇਲਾਕੇ ਨਾਲ ਧਰੋਹ ਕਰ ਰਹੇ ਹੋ, ਮੈਂ ਸਮਝਦਾ ਆ ਤੁਸੀਂ ਪਾਪ ਦੇ ਭਾਗੀਦਾਰ ਆ। ਤੁਹਾਨੂੰ ਆਪਣੇ ਗੁਨਾਹ ਜਿਹੜੇ ਹੈਗੇ ਆ, ਉਹਨਾਂ ਨੂੰ ਮਾਫ ਕਰਾਉਣ ਦੇ ਲਈ ਗੜ੍ਹਸ਼ੰਕਰ ਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਆ। ਗੜ੍ਹਸ਼ੰਕਰ ਦੇ ਹਿੱਤਾਂ ਦੇ ਲਈ ਤੁਹਾਨੂੰ ਆਪਣੀ ਵਿਧਾਇਕੀ ਛੱਡਣੀ ਪਵੇ, ਉਹ ਵੀ ਛੱਡਣ ਲਈ ਤਿਆਰ ਰਹਿਣਾ ਚਾਹੀਦਾ। ਤੁਹਾਨੂੰ ਡਿਪਟੀ ਸਪੀਕਰੀ ਛੱਡਣੀ ਪਵੇ, ਉਹ ਵੀ ਛੱਡਣ ਲਈ ਤਿਆਰ ਰਹਿਣਾ ਚਾਹੀਦਾ। ਤੁਹਾਨੂੰ ਗੜ੍ਹਸ਼ੰਕਰ ਦੇ ਹਿੱਤ ਪਹਿਲਾਂ ਹੋਣੇ ਚਾਹੀਦੇ ਆ। ਸੱਤਾ ਆਂਦੀ ਆ, ਸੱਤਾ ਜਾਂਦੀ ਆ, ਸੱਤਾ ਆਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਹੜਾ ਆਪਣਾ ਇਲਾਕਾ ਆ, ਜਿਹੜੇ ਆਪਣੇ ਲੋਕ ਆ, ਆਪਾਂ ਨੂੰ ਉਹਨਾਂ ਨਾਲ ਪਿਆਰ ਹੋਣਾ ਚਾਹੀਦਾ। ਪਰ ਦੁੱਖ ਦੀ ਗੱਲ ਆ ਵਿਧਾਇਕ ਸਾਹਿਬ, ਤੁਸੀਂ ਸੱਤਾ ਨਾਲ ਪਿਆਰ ਕਰ ਰਹੇ ਆ, ਤੁਸੀਂ ਗੜ੍ਹਸ਼ੰਕਰ ਦੇ ਲੋਕਾਂ ਨਾਲ ਪਿਆਰ ਨਹੀਂ ਕਰ ਰਹੇ। ਤੁਹਾਨੂੰ ਸਾਡੇ ਨਾਲ ਖੜਨਾ ਚਾਹੀਦਾ। ਸਾਡੇ ਜਿਹੜੇ ਹੱਕ ਦੀ ਆਵਾਜ਼ ਆ, ਸਾਡੇ ਜਿਹੜੇ ਲੋਕਾਂ ਦੀ ਆਵਾਜ਼ ਆ, ਉਹਦੇ ਲਈ ਵਿਧਾਨ ਸਭਾ ਦੇ ਵਿੱਚ ਭਾਵੇਂ ਮੁੱਖ ਮੰਤਰੀ ਕੋਲ ਜਾ ਕੇ, ਭਾਵੇਂ ਤੁਹਾਡਾ ਜਿਹੜਾ ਆਕਾ ਹੈਗਾ ਕੇਜਰੀਵਾਲ ਕੋਲ ਜਾ ਕੇ, ਇਹਦੀ ਮੰਗ ਲਈ ਤੁਹਾਨੂੰ ਲੜਨਾ ਚਾਹੀਦਾ ਸੀਗਾ। ਪਰ ਦੁੱਖ ਦੀ ਗੱਲ ਆ, ਤੁਸੀਂ ਅੱਜ ਘਰ ਸੁੱਤੇ ਪਏ ਆ ਤੇ ਜਿੰਪੇ ਦੇ ਨਾਲ ਫੋਨ ਦੇ ਉੱਤੇ ਸ਼ੁਗਲ ਕਰ ਰਹੇ ਆ। ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਇਸ ਗੱਲ ਨੂੰ ਲੋਕਾਂ ਦੇ ਵਿੱਚ ਆ ਕੇ ਤੁਹਾਨੂੰ ਸਪਸ਼ਟ ਕਰਨਾ ਚਾਹੀਦਾ। ਕੌਮ ਇਕਜੁੱਟ ਆ, ਅਸੀਂ ਇਹਦੇ ਲਈ ਹਰ ਪੱਧਰ ਤੇ ਜਾ ਕੇ ਲੜਨ ਲਈ ਤਿਆਰ ਆ ਤੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਗੜ੍ਹਸ਼ੰਕਰ ਦੇ ਹੋਰ ਟੋਟੇ ਨਹੀਂ ਹੋਣ ਦੇਵਾਂਗੇ।